ਕਮਲਾ ਨਹੀਂ, ਉਹਦਾ ਵਰਲਡ ਕੱਪ ਦਾ ਬੈਸਟ ਰੇਡਰ। ਮਾੜੇ ਦਰਸ਼ਨ ਕਰਾਓ ਸਰ, ਉਹਦੇ ਦਰਸ਼ਨ ਕਰਾਓ। ਬੈਸਟ ਜਾਫੀ ਦੀਵਾ ਬਣਾ ਦਿਓ ਸਰ, ਦੀਵਾ। ਦੂਜੇ ਲੋਟ, ਦੂਜੇ ਲੋਟ ਕਿੱਧਰ ਗਿਆ?
ਲੂਮੀ ਨਾਤੀ।
ਕੈਮਰਾ ਉੱਦਾਂ ਹੀ ਰੱਖਣਾ।
ਪਾਨ ਦਾ ਪੱਤਾ ਬਣਾਉਣਾ।
ਕਿਵੇਂ ਰੇਡ ਕਿਵੇਂ ਪਾਉਣਾ?
ਕਿੱਦਾਂ ਬੰਦਾ ਕੋਚ
ਇੰਦਰਪਾਲ ਬਾਜਵਾ ਕਰੇ।
ਅਸੀਂ ਨਹੀਂ ਉਹਦੇ ਕੋਲ
ਇਹ ਮੰਗਾ ਮਿੱਠਾ ਪੁਰੀਆ ਨੂੰ।
ਐ ਐ
ਲੈ ਜੰਗਾਲੀ ਜਾਫੀ। ਓਏ ਪੰਪ ਮਾਰੇ ਨਾ। ਉਹ ਚਾਹ ਗਲਾ ਓਏ, ਚਾਹ ਗਾ।
ਜਗਾਲੀ ਜਾ।
ਉਸਤਾਦ ਮੈਂ ਨੀ ਦੇਖ, ਮੈਂ ਜਿੰਨੀ ਕੋਟੀ ਵਿੱਚ ਮੈਂ ਤਾਂ ਜੱਫੀ
ਨਹੀਂ ਨਹੀਂ, ਉਹ ਗੱਲ ਐਵੇਂ ਨਾ, ਜਿਹੜਾ ਤਾਕੜਾ ਰੇਡਰ ਹੁੰਦਾ ਨਾ, ਉਹਦੇ ਜੱਫੇ ਹੀ ਲੋਕ ਕੱਟ ਕੱਟ ਪਾਉਂਦੇ ਆ। ਰੇਡਾਂ ਨਹੀਂ ਹੁਣ ਮੇਰੇ ਵੀ ਜੱਫੇ ਹੀ ਚੱਲਦੇ ਆ।
ਆ ਫੋਟੋ ਕਰਾਉਣੀ ਆ। ਬਾਈ ਬਾਈ ਬਾਈ, ਉੱਥੇ ਬਾਈ।